ਹਾਂਜੀ, ਸਾਡੇ ਹਲਕਾ ਵਿਧਾਇਕ ਅਤੇ ਮਾਨਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਡੇ ਦਰਮਿਆਨ ਪਹੁੰਚ ਚੁੱਕੇ ਹਨ। ਅਸੀਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਜੀ।
ਬਹੁਤ ਵਧੀਆ।
ਸਕੂਲ ਨੂੰ ਪ੍ਰਾਪਤ ਵੱਖ-ਵੱਖ ਗ੍ਰਾਂਟਾਂ, ਜਿਨ੍ਹਾਂ ਨਾਲ ਸਕੂਲ ਦਾ ਨਵੀਨੀਕਰਨ ਕੀਤਾ ਗਿਆ ਹੈ, ਉਹਨਾਂ ਦਾ ਰਿਬਨ ਕੱਟ ਕੇ ਉਦਘਾਟਨ ਮਾਨਯੋਗ ਜ਼ਿਲ੍ਹਾ ਮਾਨਯੋਗ ਸਿੱਖਿਆ ਮੰਤਰੀ ਜੀ ਵੱਲੋਂ ਕੀਤਾ ਗਿਆ ਹੈ। ਇਸ ਤੋਂ ਬਾਅਦ ਮੰਤਰੀ ਸਾਹਿਬ ਸਕੂਲ ਦੇ ਜਿਹੜੇ ਨਵੀਨੀਕਰਨ ਲਈ ਦੇ ਉਦਘਾਟਨ ਲਈ ਜਾ ਰਹੇ ਹਨ। ਮਾਨਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ, ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਸ਼ਮਸ਼ੇਰ ਸਿੰਘ ਜੀ, ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸਰਦਾਰ ਇੰਦਰਪਾਲ ਸਿੰਘ ਜੀ, ਸੀਐਸਟੀ ਅਮਰਜੀਤ ਸਿੰਘ ਜੀ ਧਾਰਨੀ, ਸਕੂਲ ਦੇ ਸਟਾਫ, ਜਸਵੀਰ ਕੌਰ ਸਰਪੰਚ ਗਰਦਲੇ, ਲਖਵੀਰ ਸਿੰਘ ਜੀ ਸਰਪੰਚ ਗਾਜੀਪੁਰ, ਮੇਜਰ ਸਿੰਘ ਜੀ ਸਰਪੰਚ ਛੋਟੀ ਚੱਕੀਆਂ, ਹੁਸਨ ਚੰਦ ਜੀ S M C member, Parveen Kaur chairman S M C, Shiv Kumar ji, Gurmel Singh ji ਸਾਬਕਾ ਸਰਪੰਚ ਛੋਟੀ ਚੱਕੀਆਂ, ਮਨਜੀਤ ਸਿੰਘ ਜੀ ਨੰਬਰਦਾਰ ਛੋਟੀ ਚੱਕੀਆਂ, ਗੁਰਮੁਖ ਸਿੰਘ ਜੀ, ਗਿਆਨਚੰਦ ਜੀ ਗਾਜੀਪੁਰ, ਗੁਰਦਿਆਲ ਸਿੰਘ ਜੀ, ਬਖਸ਼ੀਸ਼ ਸਿੰਘ ਜੀ ਰਿਟਾਇਰਡ ਕਾਨੂੰਗੋ, ਜਸਵੀਰ ਕੌਰ ਜੀ ਸਰਪੰਚ ਗਰਦਲੇ, ਹਰਬੰਸ ਸਿੰਘ ਜੀ ਸਾਬਕਾ ਸਰਪੰਚ ਗਰਦਲੇ, ਜਸਵੰਤ ਸਿੰਘ ਜੀ, ਮਾਸਟਰ ਕਮਲਜੀਤ ਸਿੰਘ ਜੀ, ਜਗਦੀਪ ਕੌਰ ਪੰਚ ਜੀ, ਗੁਰਪ੍ਰੀਤ ਸਿੰਘ ਸੋਨਾ ਜੀ ਹਜ਼ਾਰਾ, ਸਿਕੰਦਰ ਸਿੰਘ ਜੀ ਹਜ਼ਾਰਾ ਕੈਨੇਡਾ ਤੋਂ, ਬਲਵਿੰਦਰ ਸਿੰਘ ਜੀ ਪੰਚ, ਮਨਵਿੰਦਰ ਸਿੰਘ ਜੀ ਹਜ਼ਾਰਾ, ਨਰਿੰਦਰ ਸਿੰਘ ਜੀ ਜਈ, ਭਾਗ ਸਿੰਘ ਜੀ, ਗੁਰਨਾਮ ਸਿੰਘ ਜੀ ਫੌਜੀ, ਅਮਰਜੀਤ ਸਿੰਘ ਜੀ, ਹੈਪੀ ਸੈਣੀ ਪੰਚ ਗਰਦਲੇ, ਜਗਦੀਪ ਸਿੰਘ ਜੀ ਫੌਜੀ ਗਰਦਲੇ, ਕੁਲਵੀਰ ਸਿੰਘ ਜੀ ਗਰਦਲੇ, ਜੋਤੀ ਪ੍ਰਸਾਦ ਜੀ, ਦੀਦਾਰ ਸਿੰਘ ਜੀ ਸਰਪੰਚ ਬੇਲੀ। ਇਸ ਤੋਂ ਇਲਾਵਾ ਕਮੀਕਰ ਸਿੰਘ ਜੀ ਲਾਡੀ, ਜਿੰਮੀ ਜੀ ਲਾਡੀ, ਜਗੀਰ ਸਿੰਘ ਜੀ, ਕੇਸਰ ਸਿੰਘ ਜੀ, ਦਰਸ਼ਨ ਸਿੰਘ ਜੀ, ਦਇਆ ਸਿੰਘ ਜੀ ਸਿੱਖਿਆ ਕੋਆਰਡੀਨੇਟਰ ਅਤੇ ਹੋਰ ਬੱਚਿਆਂ ਦੇ ਮਾਪੇ ਤੇ ਹੋਰ ਪਤਵੰਤੇ ਸੱਜਣ ਤੇ ਪਿਆਰੇ ਬੱਚਿਓ, ਤੁਹਾਡਾ ਅੱਜ ਦੇ ਇਸ ਸਮਾਗਮ ਤੇ ਪਹੁੰਚਣ ਤੇ ਜੀ ਆਇਆਂ ਨੂੰ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਸ਼ਮਸ਼ੇਰ ਸਿੰਘ ਜੀ ਨੂੰ, ਔਰ ਇੱਕ ਮਿੰਟ ਲਈ ਸਿੱਖਿਆ ਮੰਤਰੀ ਸਾਹਿਬ ਦਾ welcome ਕਰਨ ਜੀ।
ਅਤੀ ਸਤਿਕਾਰਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ, ਪਿੰਡ ਤੋਂ ਆਏ ਪਤਵੰਤੇ ਸਾਹਿਬ, ਐਸਐਮਸੀ ਦੇ ਮੈਂਬਰ ਸਾਹਿਬਾਨ, ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਬੱਚਿਆਂ ਦੇ ਮਾਪੇ ਸਾਹਿਬਾਨ ਤੇ ਪਿਆਰੇ।